ਉਧਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਲੰਧਰ ਦੇ ਸਿਵਲ ਹਸਪਤਾਲ ਵਿਖੇ ਸਮੂਹ ਸਟਾਫ ਅਤੇ ਉੱਚ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਹੈ। ਜਲੰਧਰ ਸਿਵਲ ਹਸਪਤਾਲ ਪਹੁੰਚੇ ਡਾਕਟਰ ਬਲਬੀਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਪੰਜਾਬ ਸਰਕਾਰ ਦਾ ਮੁੱਖ ਮੰਤਵ ਸਭ ਨੂੰ ਤੰਦਰੁਸਤੀ ਪ੍ਰਦਾਨ ਕਰਨਾ ਹੈ, ਤਾਂ ਉੱਥੇ ਲੋਕਾਂ ਨੂੰ ਸਿਹਤ ਸਹੂਲਤਾਂ ਜਿਹੜੀਆਂ ਕਿ ਦੇਣਾ ਸਰਕਾਰ ਉਹਦੇ ਦੇ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ ਸਟਾਫ ਦੀ ਘਾਟ ਅਤੇ ਦਵਾਈਆਂ ਦੀ ਕਮੀ ਦਾ ਮਸਲਾ ਜਲਦ ਤੋਂ ਜਲਦੀ ਹੱਲ ਕੀਤਾ ਜਾਵੇਗਾ। ਡਾਕਟਰ ਬਲਬੀਰ ਸਿੰਘ ਨੇ ਗੱਲਬਾਤ ਕਰਦਿਆਂ ਕਿਹਾ ਹੈ ਕਿ 15 ਫਰਵਰੀ ਤੱਕ ਉਹਨਾਂ ਦਾ ਟੀਚਾ ਹੈ ਕਿ ਸਾਰੀਆਂ ਦਵਾਈਆਂ ਇੱਥੇ ਪੁੱਜ ਜਾਣ ਤੇ ਉੱਥੇ 15 ਫਰਵਰੀ ਤੱਕ ਮਰੀਜ਼ ਨੂੰ ਬਾਹਰੋਂ ਕੋਈ ਦਵਾਈ ਨਹੀਂ ਲੈਣੀ ਪਵੇਗੀ। ਜਦੋਂ ਸਿਹਤ ਮੰਤਰੀ ਨੇ ਪੁੱਛਿਆ ਗਿਆ ਕਿ ਉਹਨਾਂ ਦੇ ਆਉਣ ਤੇ ਹੀ ਇੰਤਜ਼ਾਮ ਕਿਉਂ ਕੀਤੇ ਜਾਂਦੇ ਨੇ, ਤਾਂ ਉਹਨਾਂ ਨੇ ਕਿਹਾ ਹੈ ਕਿ ਉਹਨਾਂ ਦੀ ਵਿਉਂਤਬੰਦ ਦੌਰਾ ਸੀ, ਪਰ ਜੇਕਰ ਉਹ ਅਚਨਚੇਤ ਦੌਰਾ ਕਰਨਗੇ ਤਾਂ ਹੀ ਕਮੀਆਂ ਸਾਹਮਣੇ ਆਉਣਗੀਆਂ ਤੇ ਉੱਥੇ ਜਿਹੜੀ ਕੀ ਕਾਰਵਾਈ ਵੀ ਕੀਤੀ ਜਾਵੇਗੀ। ਤੇ ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਟੈਸਟਿੰਗ ਦੀ ਵਧੀਆ ਸੁਵਿਧਾ ਵੀ ਉਪਲਬਧ ਕੀਤੀ ਹੋਵੇਗੀ।
ਅੱਜ ਤੁਸੀਂ ਸਿਵਲ ਹਸਪੀਟਲ ਚ ਆਏ ਹੋ ਸਦਰ।
ਹਾਂਜੀ, ਮੈਂ ਇਸ ਤੋਂ ਪਹਿਲਾਂ ਜੀ ਕਪੂਰਥਲਾ ਸਿਵਲ ਹਸਪੀਟਲ, ਹੁਣ ਜਿਹੜਾ ਇੱਥੇ ਹੈਗਾ, ਇੱਥੇ ਸਾਰੇ ਜਿੰਨੇ ਵੀ ਆਪਣੇ ਸਟੇਕ ਹੋਲਡਰ ਹੈਗੇ ਆ ਜੀ, ਚਾਹੇ ਆਪਣੇ ਜਿੰਨੇ ਡਾਕਟਰਸ ਹੈਗੇ ਉਹਨਾਂ ਦੇ ਨਾਲ ਔਰ ਜਿਹੜੇ ਸਾਡੇ ਚੁਣੇ ਹੋਏ ਪ੍ਰਤੀਨਿਧੀ ਆ ਸਾਡੇ, ਮੇਰੇ ਖਿਆਲ ਜਿਹੜੇ ਜਲੰਧਰ ਤੋਂ ਮੈਕਸਿਮਮ ਨੰਬਰ ਆਫ ਜਿਹੜੇ ਮੈਂਬਰ ਆਫ ਪਾਰਲੀਮੈਂਟ ਚਾਰ ਹੈਗੇ ਆ ਜੀ, ਤੇ ਬਾਕੀ ਜਿਹੜੇ ਐਮਐਲਏ ਸਾਹਿਬਾਨ ਔਰ ਜਿੰਨੇ ਵੀ ਆਪਣੇ ਲੋਕਾਂ ਦੇ ਪਤਵੰਤੇ ਸੱਜਣ ਹੈਗੇ, ਉਹਨਾਂ ਸਾਰਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਜਿਹੜਾ ਸਾਡਾ ਇਹ ਪੰਜਾਬ ਦਾ ਸਭ ਤੋਂ ਵੱਡਾ ਸਿਵਲ ਹਸਪਤਾਲ ਹੈ ਜੀ, 500 ਪਲੱਸ ਬੈੱਡਸ ਹੈਗੇ ਇੱਥੇ। ਤੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਸਿਹਤ ਕ੍ਰਾਂਤੀ ਦਾ ਜਿਹੜਾ ਬੀੜਾ ਚੁੱਕਿਆ ਹੈਗਾ, ਉਹਦੇ 'ਚ ਜਿਵੇਂ ਪ੍ਰਾਇਮਰੀ ਕੇਅਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਕਲੀਨਿਕ 664 ਆਲਰੇਡੀ ਖੁੱਲ੍ਹ ਚੁੱਕਿਆ, 100 ਹੋਰ ਤਿਆਰ ਹੈ ਜੀ। ਉਹਦੇ 'ਚ 86 ਲੱਖ ਤੋਂ ਜ਼ਿਆਦਾ ਲੋਕ ਉਹਦਾ ਬੈਨੀਫਿਟ ਲੈ ਚੁੱਕੇ ਆ। ਇਸੇ ਤਰ੍ਹਾਂ ਯੋਗਾ ਦੀਆਂ ਕਲਾਸਾਂ ਜਿਹੜੀਆਂ ਸਾਡੀਆਂ ਰੈਗੂਲਰ ਚੱਲ ਰਹੀਆਂ ਹੈਗੀਆਂ ਜੀ। ਹੁਣ ਜਿਹੜਾ ਸਾਡਾ ਸੈਕੰਡਰੀ ਕੇਅਰ ਤੇ ਸਾਡਾ ਸਾਰਾ ਐਮਫੈਸਿਸ ਹੈਗਾ ਕਿ 15 ਫਰਵਰੀ ਤੱਕ ਸਾਡਾ ਟਾਰਗੇਟ ਹੈ ਜੀ, ਸਾਡੇ ਕੋਲੇ 250 ਤੋਂ ਵੱਧ ਦਵਾਈਆਂ ਹੋ ਜਾਣਗੀਆਂ ਵੀ ਸਾਰੀਆਂ ਦਵਾਈਆਂ ਪੇਸ਼ੈਂਟ ਨੂੰ ਹਸਪਤਾਲਾਂ 'ਚੋਂ ਮਿਲਣਗੀਆਂ, ਬਾਹਰ ਦਵਾਈ ਪਰਚੀ ਲਿਖ ਕੇ ਨਹੀਂ ਦੇਣੀ ਕਿ ਬਾਹਰੋਂ ਲੈ ਕੇ ਆਓ। ਔਰ ਇਸੇ ਤਰ੍ਹਾਂ ਸਾਰੇ ਟੈਸਟ ਜਿਹੜੇ ਹੈਗੇ ਇਨਕਲੂਡਿੰਗ ਅਲਟਰਾਸਾਊਂਡ, ਐਕਸਰੇ ਸਾਰੇ ਹਸਪਤਾਲਾਂ ਦੇ ਵਿੱਚ ਹੋਣਗੇ। ਔਰ ਤੁਹਾਡੇ ਇੱਥੇ ਸੀਟੀ, ਐਮਆਰਆਈ ਦੀ ਫੈਸਿਲਿਟੀ ਵੀ ਹੈਗੀ ਆ, ਸਾਰਿਆਂ 'ਚ ਨਹੀਂ ਆ ਜੇ ਉਹ। ਸੀਟੀ ਸਾਡੇ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਹੋ ਗਿਆ, ਲੇਕਿਨ ਐਮਆਰਆਈ ਜਿਹੜੇ ਜਿਹੜੇ 6 ਸੈਂਟਰ ਆ ਉਹਨਾਂ ਦੇ ਵਿੱਚ ਹੈਗੀ ਆ, ਉਹ ਵੀ ਅਸੀਂ ਬਾਕੀਆਂ 'ਚ ਇੰਟਰੋਡਿਊਸ ਕਰਾਂਗੇ। ਤੇ ਇਹਦੇ ਸੰਬੰਧਿਤ ਜਿਹੜਾ ਕੋਈ ਬਿਲਡਿੰਗ ਦੀ ਹੋਰ ਆਪਾਂ ਨੂੰ ਲੋੜ ਹੈ ਜੀ, HR ਦੀ ਜਿਹੜੀਆਂ ਕਮੀਆਂ ਪੇਸ਼ੀਆਂ ਹੈਗੀਆਂ ਜਾਂ ਜੇ ਕਿਤੇ ਕੋਈ ਇਕਵਿਪਮੈਂਟ ਦੀ ਲੋੜ ਹੈ, ਉਹ ਸਾਰਾ ਕੰਪਰੀਹੈਂਸਿਵ ਰਿਵਿਊ ਕਰਕੇ ਔਰ ਜੋ ਐਗਜ਼ਿਸਟਿੰਗ ਸਾਡੇ ਕੋਲੇ ਮੈਨ ਪਾਵਰ ਹੈ ਉਹਦੀ ਆਪਟੀਮਮ ਯੂਟਿਲਾਈਜੇਸ਼ਨ ਕਿਸ ਤਰ੍ਹਾਂ ਕਰਨੀ ਆ, ਇਹ ਸਾਰੀ ਪਲੈਨਿੰਗ ਜਿਹੜੀ ਹੈਗੀ ਆ ਇਹ ਮੈਂ ਡਿਸਟ੍ਰਿਕਟ ਵਾਈਜ਼ ਜਾ ਕੇ ਸਾਰਿਆਂ 'ਚ ਕਰ ਚੁੱਕਿਆ ਜੀ। ਇਹ ਪਟਿਆਲੇ ਦੇ ਵਿੱਚ ਅਸੀਂ ਜਿਹੜਾ ਡਿਸਟ੍ਰਿਕਟ ਹਸਪੀਟਲ ਨੂੰ ਅਪਗ੍ਰੇਡ ਕੀਤਾ ਸੀਗਾ ਪਿਛਲੇ ਮਹੀਨੇ 'ਚ, ਉੱਥੇ 100 ਤੋਂ ਵੱਧ ਜਿਹੜੇ ਲੋਕ ਹੈ ਉਹਨਾਂ ਨੂੰ, ਜਿਹਨਾਂ ਨੂੰ ਵੈਂਟੀਲੇਟਰ ਦੀ ਸਪੋਰਟ, ਜਿਹੜੇ ਕਿ ਪਹਿਲਾਂ ਪੀਜੀਆਈ ਜਾਂਦੇ ਸੀ ਜਾਂ ਪ੍ਰਾਈਵੇਟ ਹਸਪਤਾਲਾਂ ਜਾਂਦੇ ਸੀ, ਬਹੁਤ ਮਹਿੰਗਾ ਪੈਂਦਾ ਸੀ, ਉਹਨਾਂ ਨੇ 100 ਤੋਂ ਵੱਧ ਜਿਹੜੇ ਪੇਸ਼ੈਂਟ ਹੈ ਇਨਕਲੂਡਿੰਗ ਜਿਹੜੇ ਨਿਓਨੇਟਲ ਇੰਟੈਂਸਿਵ ਕੇਅਰ ਯੂਨਿਟ ਜਿਹਨੂੰ ਅਸੀਂ ਨਿੱਕੂ ਕਹਿੰਦੇ ਆ, ਔਰ ਜਿਹੜੇ ਵੈਂਟੀਲੇਟਰ ਜਿਹੜੇ ਆਈਸੀਯੂ ਇੰਟੈਂਸਿਵ ਕੇਅਰ ਯੂਨਿਟ ਹੈ, ਉੱਥੇ ਲੋਕਾਂ ਨੂੰ ਬੈਨੀਫਿਟ ਹੋਇਆ ਉਹਦਾ।
ਇਹ ਅਸੀਂ ਇੱਥੇ ਵੀ ਤੁਹਾਡੇ ਜਿਹੜਾ ਹੈਗਾ ਚੱਲਦਾ ਪਿਆ, ਇਹਨੂੰ ਹੋਰ ਸਟਰੈਂਥਨ ਕਰਨਾ ਇਹਦੇ ਵਿੱਚ। ਇਸੇ ਤਰ੍ਹਾਂ ਇੱਕ ਡਾਇਲਸਿਸ ਦਾ ਅਸੀਂ ਸੈਂਟਰ ਆਫ ਐਕਸੀਲੈਂਸ ਲੁਧਿਆਣੇ ਦੇ ਵਿੱਚ ਬਣਾਇਆ, ਜਿੱਥੇ 15 ਮਸ਼ੀਨਾਂ ਚੱਲਦੀਆਂ ਪਈਆਂ, 10 ਹੋਰ ਹੈ ਐਨਜੀਓਜ਼ ਦੇ ਨਾਲ। ਉੱਥੇ ਸਾਡੇ ਮੈਡੀਕਲ ਕਾਲਜ ਤੋਂ ਜਿਹੜਾ ਦਇਆਨੰਦ ਮੈਡੀਕਲ ਕਾਲਜ ਹੈ, ਉਹਨਾਂ ਦੇ ਕੰਸਲਟੈਂਟ ਨੈਫਰੋਲੋਜਿਸਟ ਲੋਕਾਂ ਨੂੰ ਅੰਡਰ ਵਨ ਰੂਫ ਜਿਹੜਾ ਹੈਗਾ ਕਿ ਉਹ ਇੱਕ ਸੈਂਟਰ ਆਫ ਐਕਸੀਲੈਂਸ ਬਣਾ ਕੇ ਡਾਇਲਸਿਸ ਦੀਆਂ ਫੈਸਿਲਿਟੀਆਂ ਦਿੱਤੀਆਂ ਨੇ। ਉਹ ਇੱਦਾਂ ਹੀ ਜਲੰਧਰ ਦੇ ਵਿੱਚ ਵੀ ਬਣਾਵਾਂਗੇ ਜੀ। ਹੌਲੀ ਹੌਲੀ ਜਿਹੜਾ ਇੱਥੇ ਤੁਹਾਡੇ ਇਹਦੇ ਵਿੱਚ ਆਲਰੇਡੀ ਜਲੰਧਰ ਦੇ ਵਿੱਚ ਜਿਹੜੇ ਹੈਗੇ ਆ ਡੀਐਨਬੀ ਕੋਰਸਸ ਕਾਫੀ ਹੈਗੇ ਆ, ਬਾਕੀਆਂ ਦੇ ਵਿੱਚ ਸ਼ੁਰੂ ਕਰਕੇ ਇਹਨੂੰ ਇੱਕ ਕਿਸਮ ਦੀ ਇਹਨੂੰ ਪੋਸਟ ਗ੍ਰੈਜੂਏਟ ਜਿਹੜੀ ਇੰਸਟੀਚਿਊਟ ਆ ਅਸੀਂ ਉਹ ਜਿੱਥੇ ਬੱਚੇ।